ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਦੋ ਤੁਹਾਨੂੰ ਖੀਰੀਆਂ ਵੱਛੀਆਂ ਤੁਹਾਨੂੰ ਵਿਖਾਉਣੀਆਂ ਵਾ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬਾ ਪਾਲਾ ਹੋਈ ਆਪੀ ਭਾਜੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰ।
ਨਾਮ ਭਾਈ ਅੰਮ੍ਰਿਤਪਾਲ ਸਿੰਘ, ਪਿੰਡ ਪਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਹੈ, ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ ਦੋ ਨੰਬਰ ਗਲੀ ਜੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ, ਪਿੰਡ ਬਟਾਰੀ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਰੁਪਏ ਭਾਜੀ।
ਤੇ ਅੱਜ ਦੋ ਗਾਵਾਂ ਤੇ ਦੋ ਹੀ ਵੱਛੀਆਂ।
ਦੋ ਗਾਵਾਂ ਦੋ ਵੱਛੀਆਂ ਭਾਜੀ।
ਚਲੋ ਫਿਰ ਇਹ ਪਹਿਲਾਂ ਇਹੀ ਵਿਖਾ ਦਈਏ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੀ ਹਰਪ੍ਰੀਤ ਭਾਜੀ।
ਅੱਛਾ,
ਦੁੱਧ ਪਿਆ ਨੂੰ ਭਾਵੇਂ ਜਿੰਨਾ ਮਰਜ਼ੀ ਕਹੀ ਜਾਈਏ ਹਰਪ੍ਰੀਤ ਭਾਜੀ, ਦਸ ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ, ਮਿਣ ਕੇ ਦਵਾਂਗੇ ਲੀਟਰ ਨਾਲ।
ਤਿਆਰ ਜਿਹੜਾ ਮੌਕੇ ਤੇ।
ਚਵਾਪ ਸਮਾ ਇੱਕ ਨੰਬਰ ਲੱਗਾ ਹੋਊਗਾ ਵੈੜ ਨੂੰ।
ਤੇ ਬੱਚੇ ਦਾ ਆ ਜੇ, ਇਹਦਾ ਬੱਚਾ ਤੇ ਦੂਸਰੀ ਦੀ ਵੱਛੀ ਜੇ
ਇਹਦਾ ਬੱਚਾ ਇਹ ਸਾਹਮਣਾ ਹੈਗਾ ਵੀਹਾਂ ਦਿਨਾਂ ਦੇ। ਹਾਂਜੀ, ਆਹ ਵੀਹਾਂ ਦਿਨਾਂ ਦਾ ਬੱਚਾ, ਦੂਜੀ ਦੀ ਵੱਛੀ ਜੀ।
ਆ। ਬਾਕੀ ਆਪਣੀ ਸਮਝਣ ਵਾਲੇ ਵੀ ਕਿੰਨੇ ਕੁ ਚਿਰ ਦੇ ਹੀ ਹੈ।
ਹਾਂਜੀ, ਕੋਈ ਵੀਰ ਮਹੀਨੇ ਦਾ ਮਿੱਥਰੇ, ਵੀਹਾਂ ਦਾ ਮਿੱਥਰੇ ਗਾੜੀ ਹਜ਼ਾਰ ਰੁਪਏ ਭਾਜੀ।
ਲਿਆਓ ਫਿਰ, ਬੱਚੇ ਪੱਕੇ ਹੀ ਆ ਦੋਵੇਂ ਥੋੜੇ।
ਹਾਂਜੀ,
ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਦਸ ਲੀਟਰ ਰੁਪਏ ਭਾਜੀ ਲੀਟਰ ਨਾਲ ਮਿਣ ਕੇ ਦਵਾਂਗੇ। ਚਵਾਪ ਸਮਾ ਵੇਖੋ ਵੀ ਕੀ ਚੀਜ਼ ਲੱਗਾ, ਗੁਲਾਬੀ ਥਣ ਲੱਗਾ ਗਾਂ ਨੂੰ। ਵੇਖੋ ਮੜਾ ਥਣ ਤੁਹਾਨੂੰ ਵਿਖਾ ਲਓ ਵੱਡੇ ਭਾਜੀ ਗਾੜੀਆਂ ਦੀ, ਵੇਖੋ
ਆਹ ਦੇਖ ਸਕਦੇ ਜੀ ਥਣ ਇਹਦੇ ਕਰੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ।
ਐ ਠੰਡੀਆਂ ਰੁਪਏ ਨੂੰ ਉਹੋ ਜਿਹੀ ਨੀ ਕੋਈ ਗੱਲ, ਜਿੱਦਾਂ ਮਰਜ਼ੀ ਬੈਠੋ ਵੇਖੋ, ਐ ਕੋਈ ਗੱਲਬਾਤ ਨਹੀਂ।
ਲੈ ਜਾ,
ਆਏ ਪੁੱਤ ਓਏ,
ਲੈ ਜਾ ਬੰਦ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ ਪੈਂਤੀ ਹਜ਼ਾਰ ਰੁਪਈਆ,
ਕਿੰਨਾ ਕੁ? ਦੋ ਤਿੰਨ ਹਜ਼ਾਰ ਛੱਡ ਦਈਏ ਕੋਈ ਵਿੱਚੋਂ।
ਤੀਹ ਦੀ ਦੇ ਦਈਏ, ਤੀਹ ਹਜ਼ਾਰ ਦੀ ਦੇ ਦਈਏ ਤੇ ਕਰ ਦਈਏ ਥੋੜਾ ਬਹੁਤਾ ਦੱਸੋ।
ਅੱਛਾ, ਤੀਹ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋ ਜਾਏਗਾ, ਮੈਂ ਕਰ ਦੋ ਆਪ ਹੀ ਗਏ।
ਜੈਸ ਨੂੰ ਅਠਾਈ ਹਜ਼ਾਰ ਦੇ ਦਾਂਗੇ, ਅਠਾਈ ਹਜ਼ਾਰ ਦੀ ਗੱਲ ਕਰ ਦਾਂਗੇ ਮਾਣ ਤਾਣ ਵੱਡੇ ਭਾਜੀ, ਕੋਈ ਗੱਲਬਾਤ ਨਹੀਂ।
ਅਠਾਈ ਹਜ਼ਾਰ ਦੀ, ਬਾਕੀ ਮੌਕੇ ਤੇ ਹੋਰ ਹੋ ਜਾਊਗਾ, ਖੁੱਲ੍ਹਾ ਹੋ ਜਾਊਗਾ ਮਾਨਤਾਨ।
ਹਾਂਜੀ, ਇਹ ਵੀ ਜੀ ਦੂਜਾ ਸੂਆ ਨਹੀਂ ਤੀਜਾ ਹੋਊਗੀ।
ਤੇ ਆਹ ਜਿਹੜੀ ਜੇ
ਹਾਂ, ਵੱਛੀ ਕੋਈ ਵੀਰ ਮਹੀਨੇ ਦੀ ਮਿਸਰੇ, ਡੇਢ ਦੀ ਮਿਸਰੇ ਗਾੜੀ ਦੀ ਜੋ ਕੋ ਗਿਆਲੀ ਜੀ, ਉੱਚਾ ਬੱਚਾ ਜੀ।
ਆਹ ਤੁਹਾਡੇ ਸਾਹਮਣੇ ਹੀ ਆ,
ਦੁੱਧ ਭਾਜੀ ਅੱਠ ਕਿਲੋ ਹੋਊਗਾ, ਸੱਤਾਂ ਕਿਲੋਆਂ ਦੀ ਗਰੰਟੀ ਤੇ ਘੱਲਣੀ ਜੀ।
ਅੱਛਾ ਬੱਚਾ ਹੈ, ਪੱਕਾ ਦੁੱਧ ਹੈਗਾ ਸੱਤ ਲੀਟਰ।
ਹਾਂ, ਸੱਤ ਕਿਲੋ ਲੀਟਰ ਨਾਲ ਚੋ ਕੇ ਦੇਵਾਂਗੇ, ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਆਪਣੇ ਘਰ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਿਆਓ ਤੋਰੋ ਫਿਰ ਇਹਨੂੰ।
ਆਪ ਤੋਂ ਦੰਦਾਂ ਦੀ ਥਣਾਂ ਦੀ ਭਾਜੀ ਆਪਣੀ ਗਰੰਟੀ ਹੋਊਗੀ।
ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਕੀ ਸਾਂਭਣ ਵਾਲੀ ਆ ਥੋੜ੍ਹੀ।
ਸਾਰਾ ਸਿਆਲੇ ਨੇ ਵਧੀਆ ਘਰ ਦਾ ਸਾਰੀ ਜਾਣਾ ਜੀ।
ਏਦਾਂ ਭਾਜੀ ਬਹਿ ਜਾਣਾ, ਵੇਖੋ ਇੱਧਰ
ਹਾਂ, ਦੇਖ ਸਕਦੇ ਜੀ ਥਾਣੇ ਤੇ।
ਰੰਗ ਰੰਗ ਵੇਖੋ ਭਾਜੀ, ਬਹੁਤ ਸੋਹਣਾ। ਉਧਰ ਮਾਂ ਨਾਲ ਦਸ ਕਿਲੋ ਭਾਜੀ ਦੇਈ ਜਾਊਗੀ ਹੁਣ ਸਾਲਿਆਂ 'ਚ।
ਤੇ ਇਹਦਾ ਫਿਰ ਮੁੱਲ
ਮੁੱਲ ਛੋਟਾ ਜਿਹਾ ਭਾਜੀ ਇਹਦਾ ਸਤਾਈ ਹਜ਼ਾਰ ਰੁਪਇਆ।
ਕਿੰਨਾ ਕੁ? ਪੰਜੀ ਹਜ਼ਾਰ।
ਕਰ ਦਈਏ ਥੋੜਾ ਬਹੁਤਾ, ਤੇਈ ਹਜ਼ਾਰ ਦੀ ਦੇ ਦਈਏ, ਤੇਈ ਹਜ਼ਾਰ ਦੀ ਦੇ ਕਰ ਦਾਂਗੇ ਮੌਕੇ ਤੇ ਮਾਨਤਾ ਨਾਲ ਵੀ ਭਾਜੀ, ਤੇਈ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਅੱਛਾ, ਤੇਈ ਹਜ਼ਾਰ ਦੀ। ਚਲੋ ਬਾਕੀ ਉਨੀ ਇੱਕੀ ਮੌਕੇ ਤੇ ਹੋ ਜਾਊਗਾ। ਤੇ ਆਹ ਵੱਛੀਆਂ ਜਿਹੜੀਆਂ?
ਆਹ ਵੀਰ ਜੀ ਸੱਤਾਂ ਮਹੀਨਿਆਂ ਦੀ ਵੱਛੀ ਜੇ ਤੇ ਆਹ ਹੋਊਗੀ ਪੰਜਾਂ ਮਹੀਨਿਆਂ ਦੀ ਭਾਜੀ।
ਅੱਛਾ,
ਆਹ ਜਰਸੀ ਦੀ ਝੋਲੀ ਵਿਖਾ ਲਓ ਇਹਦੀ, ਥਾਣ ਵੇਖੋ।
ਠੀਕ ਹੈ ਜੀ। ਆ ਜਰਸੀ ਆ। ਠੀਕ ਹੈ।
ਹਾਂਜੀ ਹਾਂਜੀ, ਤੇ ਇਹਦੀ ਵੀ ਝੋਲੀ ਵਿਖਾ ਦਿਓ।
ਆ ਜਰਸੀ ਵੱਛੀ,
ਵੇਖੋ ਇਧਰ ਚਾਰੇ ਥਾਣ ਇੱਕੋ ਜਿੱਕੇ ਭਾਜੀ।
ਚਾਰੇ ਥਣ ਵੱਖਰੇ ਵੱਖਰੇ ਲੱਗੇ ਆ।
ਹਾਂਜੀ ਹਾਂਜੀ, ਤੋਰ ਦਈਏ ਭਾਜੀ ਮਾੜੀਆਂ ਜਿਹੀਆਂ, ਤੋਰ ਦਿੰਦੇ ਭਾਜੀ,
ਚਲੋ ਤੋਰ ਦੋ ਫਿਰ ਥੋੜ੍ਹੀਆਂ ਥੋੜ੍ਹੀਆਂ, ਉਹ ਵੀ ਤੋਰ ਦੋ ਇਕੱਠੀ ਨਾਲ ਹੀ ਤੋਰ ਦੋ।
ਤੋਰ ਦੇ ਉਹ ਅੱਛੀ ਤੋਰ ਦੇ ਵਿੱਚ ਚਾਰ ਨਾਲ ਨਾ ਰੋਤਾ। ਤਾਂ ਵੇਖੋ ਜਰਸੀ, ਚੱਲ ਤੋਰ ਤੋਰ,
ਹਾਂ, ਦੇਖ ਸਕਦੇ ਜਰਸੀ ਵੱਛੀ। ਠੀਕ ਹੈ ਜੀ। ਬਾਕੀ ਵੱਛੀਆਂ ਵੀ ਸਾਂਭਾਂਗੇ ਤੇ ਗਾਂ ਗਾਵਾਂ ਤਿਆਰ ਹੋਣੀਆਂ ਵਾ।
ਬੜੀਆਂ ਚੀਜ਼ ਆ ਭਾਜੀ। ਗਾਵਾਂ ਤਿਆਰ ਹੋਣ ਵਾਲੀਆਂ ਭਾਜੀ। ਯਾਰ ਬਰੀਡ ਜਰਸੀ ਦੀ ਬਰੀਡ ਵਿਖਾ ਲਓ ਭਾਜੀ, ਕੀ ਚੀਜ਼ ਹੈ ਵੇਖੋ ਉਧਰ ਵੀ ਭਾਜੀ।
ਹਾਂਜੀ, ਵੱਛੀਆਂ ਵੀ ਜ਼ਰੂਰ ਆਪਾਂ ਨੂੰ ਸਾਂਭਣੀਆਂ ਚਾਹੀਦੀਆਂ। ਵੱਛੀਆਂ ਕੱਟੀਆਂ ਪਾਲਾਂਗੇ ਤੇ ਗਾਂ ਪਸ਼ੂ ਤਿਆਰ ਹੋਣੇ ਆ।
ਫੇਰ ਹੀ ਭਾਜੀ ਗਾਵਾਂ ਬਣਨਗੀਆਂ ਜੇ ਵੱਛੀਆਂ ਪਾਲਾਂਗੇ ਤੇ।
ਹਾਂਜੀ ਹਾਂਜੀ
ਹਾਂਜੀ, ਉਦਾਂ ਦੇ ਵਿਚਾਰੀਆਂ ਬਸ ਤੇ ਹੁਣ ਸਤਨਾਮ ਹੁੰਦਾ ਜਾਂਦਾ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ ਇਹਨਾਂ ਦੇ
ਮੁੱਲ ਦੇ ਦਈਏ ਵੀਹ ਹਜ਼ਾਰ ਦਾ ਜੋੜਾ ਭਾਜੀ।
ਕਰ ਦੋ ਹੋਰ ਕੋਈ ਮਾਨਤਾ ਨੂੰ। ਪੰਦਰਾਂ ਦਾ ਦੇ ਦੋ, ਪੰਦਰਾਂ ਦਾ ਜੋੜਾ।
ਕਿੰਨੇ ਦਾ ਦੇ ਦਈਏ? ਥੋੜਾ ਬਹੁਤਾ ਮਾਰ
ਚੌਦਾਂ ਹਜ਼ਾਰ ਦਾ ਭਾਈ ਜੋੜਾ ਦੇ ਦਾਂਗੇ।
ਦੱਸੋ, ਹੋਰ ਕਰ ਦਈਏ ਯਾਸ ਨੂੰ ਗਿਆਰਾਂ ਦਾ ਰੁਪਏ ਦੇ ਚੱਲਣ ਦੇ।
ਠੀਕ ਆ। ਬਾਰਾਂ ਹਜ਼ਾਰ ਦਾ। ਅੱਛਾ, ਗਿਆਰਾਂ
ਅੱਜ ਆਫਰ ਹੀ ਲੱਗੀ ਏ ਪਟਾਰੀ ਨੂੰ। ਇਹ ਭਾਈ ਗਿਆਰਾਂ ਹਜ਼ਾਰ ਦੀਆਂ ਦੇਣੀਆਂ ਨੇ ਕਿਸੇ ਨੇ, ਪਰ ਆਪਾਂ ਦੇ ਦਾਂਗੇ।
ਗਿਆਰਾਂ ਹਜ਼ਾਰ ਦਾ ਜੋੜਾ ਹੀ।
ਵੇ ਵੱਛੀਆਂ ਵੀ ਕੀ ਚੀਜ਼ ਹੈ, ਮਿਹਨਤ ਦਾ ਮੁੱਲ ਇਹਨਾਂ ਵਾ, ਦੁੱਧ ਹੀ ਪੀ ਗਈਆਂ ਹੋਣਗੀਆਂ ਇਹ, ਦੁੱਧ ਹੀ ਪੀ ਗਈਆਂ ਹੋਣਗੀਆਂ ਰਵਾ।
ਠੀਕ ਹੈ। ਇਹ ਤੋਂ ਵੱਧ ਦੁੱਧ ਹੀ ਪੀ ਗਈਆਂ ਹੋਣਗੀਆਂ।
ਪਰ ਜਰਸੀ ਦੀ ਭਾਜੀ ਬੂਥੀ ਬਾਥੀ ਵਿਖਾ ਲਓ ਤੇ ਫੇਸ ਵੇਖੋ ਕਿੱਡਾ ਸੋਹਣਾ ਟੋਇਆ ਪੈਂਦਾ, ਵੇਖ ਲਓ ਮੱਥੇ ਦੇ ਵਿੱਚ।
ਠੀਕ। ਹਾਂਜੀ, ਚਲੋ ਤੇ ਬਾਕੀ ਇਹ ਆ ਵੀ ਤਸੱਲੀ ਕੋ ਤੁਹਾਡੇ ਘਰੋਂ ਕਰਕੇ।
ਹਾਂਜੀ ਹਾਂਜੀ, ਥੱਲੇ ਸਾਡੇ ਘਰ ਵੀ ਦੋ ਟਾਈਮ ਕਰ ਲਏ ਕੋਈ ਭੈਣ ਭਰਾ, ਆਪਣਾ ਤਿੰਨ ਟਾਈਮ ਭਾਜੀ ਕਰ ਲਿਆ। ਆਪਣੇ ਹੱਥ ਜੋੜ ਕੇ ਇਹੋ ਬੇਨਤੀ ਆ, ਇੱਥੇ ਵੇਖ ਕੇ ਖੜੇ ਭੈਣ ਭਰਾ ਭਾਜੀ।
ਹਾਂਜੀ ਹਾਂਜੀ, ਜੋ ਵੀ ਇੱਥੇ ਵੇਚ ਆ ਕੇ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਆਓ ਤੇ ਆਪਣੀ ਸਮਝਣਾ ਵੇਚ ਚਾ ਕੇ ਖਰੀਦੋ ਜੀ ਪਸ਼ੂ।